ਭਰ ਭਰ ਗੱਡੀਆਂ ਭਈਏ ਉਤਰਦੇ ਆ ਲੁਧਿਆਣੇ ਨੇ, ਉਹ ਵੀ ਮੀਆਂ ਬੀਬੀ ਲੀੜੇ ਕੱਪੜੇ ਨਾਲ ਨਿਆਣੇ ਨੇ। ਜਿੱਥੇ ਮਿਲ ਗਈ ਜਗ੍ਹਾ ਵੀ ਡੇਰਾ ਲਾ ਲਿਆ ਭਈਆਂ ਨੇ, ਲੁਧਿਆਣੇ ਨੂੰ ਖਤਰਾ ਵੀ ਘੇਰਾ ਪਾ ਲਿਆ ਭਈਆਂ ਨੇ। ਹੋ ਲੁਧਿਆਣੇ ਨੂੰ ਖਤਰਾ ਵੀ ਘੇਰਾ ਪਾ ਲਿਆ ਭਈਆਂ ਨੇ। ਲਾਲੂ ਦੀ ਏ ਫੌਜ ਵਹੀਰਾਂ ਕੱਤੀ ਆਉਂਦੀ ਐ, ਫੋਰਨ ਕੰਟਰੀ ਸਮਝ ਪੰਜਾਬ ਨੂੰ ਨੱਠੀ ਆਉਂਦੀ ਐ। ਉਹ ਜਰਦਾ ਮਲਨ ਪੰਜਾਬੀ ਗੱਭਰੂ ਲਾ ਲਿਆ ਭਈਆਂ ਨੇ, ਲੁਧਿਆਣੇ ਨੂੰ ਖਤਰਾ ਵੀ ਘੇਰਾ ਪਾ ਲਿਆ ਭਈਆਂ ਨੇ। ਬੇਰੁਜ਼ਗਾਰ ਪੰਜਾਬੀ ਦਿਨੋਂ ਦਿਨ ਵੱਧਦੇ ਜਾਂਦੇ ਆ, ਫੈਕਟਰੀਆਂ ਦੇ ਵਿੱਚ ਬਿਹਾਰੀ ਲੱਗਦੇ ਜਾਂਦੇ ਆ। ਵੀ ਰਾਸ਼ਨ ਕਾਰਡ ਆਪਣੇ ਆਪ ਬਣਾ ਲਿਆ ਭਈਆਂ ਨੇ, ਲੁਧਿਆਣੇ ਨੂੰ ਖਤਰਾ ਵੀ ਘੇਰਾ ਪਾ ਲਿਆ ਭਈਆਂ ਨੇ। ਉਹ ਲੁਧਿਆਣੇ ਨੂੰ ਖਤਰਾ ਵੀ ਘੇਰਾ ਪਾ ਲਿਆ ਭਈਆਂ ਨੇ। ਐਮਐਲਏ ਵੀ ਸਾਡਾ ਹੋਊ ਵਿੱਚ ਲੁਧਿਆਣੇ 'ਚ, ਬਈ ਭਈਆ ਰਾਣੀ ਮਾਡਲ ਆਊ ਪੰਜਾਬੀ ਗਾਣੇ 'ਚ। ਅੱਧੋਂ ਵੱਧ ਪੰਜਾਬ ਬਿਹਾਰ ਬਣਾ ਲਿਆ ਭਈਆਂ ਨੇ, ਲੁਧਿਆਣੇ ਨੂੰ ਖਤਰਾ ਵੀ ਘੇਰਾ ਪਾ ਲਿਆ ਭਈਆਂ ਨੇ। ਪਟਿਆਲੇ ਨੂੰ ਖਤਰਾ ਵੀ ਘੇਰਾ ਪਾ ਲਿਆ ਭਈਆਂ ਨੇ, ਮੇਰੇ ਪੰਜਾਬ ਨੂੰ ਖਤਰਾ ਵੀ ਘੇਰਾ ਪਾ ਲਿਆ ਭਈਆਂ ਨੇ।